ਓ ਯਾਰ, ਚੱਕੋ ਯਾਰ, ਇਨਸਾਨ ਹੈ ਯਾਰ ਬੰਦਾ।
ਵੀਰੇ ਲਿਆਈ ਮਾੜਾ ਯਾਰ ਅੱਗੇ ਕਰਕੇ।
ਉਹ ਲਿਆਈ, ਇੱਕ ਮਿੰਟ, ਲਿਆਈ ਜਲਦੀ।
ਮੋਟਰਸਾਈਕਲ ਤੇ ਬਾ ਯਾਰ, ਮੈਂ ਲੈ ਜਾਣਾ ਯਾਰ ਇਹਨੂੰ।
ਆ ਲਿਆ, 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 ਕੁਛ ਨਹੀਂ ਹੁੰਦਾ, ਤੇ ਪੈਸੇ ਦੇਵਾਂਗੇ।
ਮੀਡੀਆ ਵਾਲੇ ਨਾਲ ਲਗੇ ਤੇਰੇ।
ਤੂੰ ਲਿਆ, ਪੈਸੇ ਦੇ ਦੇ ਯਾਰ।
ਪੈਸੇ ਦੇ ਦੇ, ਕੋਈ ਨਹੀਂ, ਮੈਂ ਦੇ ਦਾਂਗਾ ਯਾਰ, ਲਿਆ।
ਮੇਰੇ ਕੋਲ ਲੈ ਲਈ ਭਾਜੀ ਦੁਕਾਨ ਤੇ ਪੈਸੇ ਜਿੰਨੇ।
ਕੋਈ ਨਾ, ਲੱਦੋ ਯਾਰ ਸਾਰੇ ਜਣੇ।
ਛੱਡੋ ਯਾਰ, ਬਾਹੋ ਉੱਤੇ ਬੰਦੇ ਨੂੰ। ਕਮਾਲ ਹੋ ਗਈ ਯਾਰ, ਇਨਸਾਨ ਹੈ, ਸਾਰੇ ਯਾਰ।
ਚੱਕ ਕੇ।
ਓਏ ਯਾਰ, ਇੱਧਰ ਆਈ।
ਯਾਰ, ਬੰਦੇ ਦੇ ਲੈ ਕੇ ਚੱਲੋ ਯਾਰ ਇਹਨੂੰ ਵਿਚਾਰੇ ਨੂੰ।
ਕਿੰਨੀ ਦੇਰ ਹੋ ਗਈ ਐਂਬੂਲੈਂਸ ਨੂੰ ਫੋਨ ਕੀਤੇ ਹੋਏ?
ਐਂਬੂਲੈਂਸ ਨੂੰ ਫੋਨ ਕੀਤੇ ਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ। ਉਹ ਕਹਿੰਦੇ ਸਾਡੇ ਕੋਲ ਸਾਧਨ ਹੀ ਹੈ ਨਹੀਂ।
ਜੀ।
ਵੀ ਤੁਸੀਂ ਆਪਦਾ ਪ੍ਰਾਈਵੇਟ ਵਹੀਕਲ ਕਰਕੇ ਲਿਆਓ, ਜੋ ਮਰਜ਼ੀ ਕਰਕੇ ਲਿਆਓ। ਮੁੰਡੇ ਚੋਟ ਨੇ, ਕਹਿੰਦੇ ਲੈ ਕੇ ਆਓ, ਕਹਿੰਦੇ ਕੋਈ ਸਾਧਨ ਹੈ ਨਹੀਂ ਸਾਡੇ ਕੋਲੇ।
ਉਹ ਕਹਿੰਦੇ ਲੈ ਕੇ ਆ ਜਾਓ।
ਅੱਛਾ।
ਹਾਂ, ਕਹਿੰਦੇ ਕੋਈ ਸਾਧਨ ਹੈ ਨਹੀਂ, ਆਪਦਾ ਸਾਧਨ ਲਿਆਓ ਜਾਂ ਕੋਈ ਪ੍ਰਾਈਵੇਟ ਲਿਆਓ, ਸਾਡੇ ਕੋਲ ਕੋਈ ਸਾਧਨ ਨਹੀਂ ਹੈ।
ਐਕਸੀਡੈਂਟ ਕਿੱਥੇ ਹੋਇਆ ਹੈ?
ਐਕਸੀਡੈਂਟ ਹੋਇਆ ਫਲਾਈਓਵਰ ਉਤਰਦੇ ਨਾਲ ਜੋਗਿੰਦਰ ਢਾਬੇ ਨੂੰ ਮੁੜਦੇ ਆ।
ਜੀ।
ਮੋੜ ਤੇ ਟਰੈਕਟਰ ਦੇਖੋ ਕਿੰਨੀ ਗਲਤ ਆ ਰਿਹਾ।
ਜੀ, ਕਿਵੇਂ ਐਕਸੀਡੈਂਟ ਹੋਇਆ ਹੈ?
ਟਰੈਕਟਰ ਇੱਧਰ ਆ ਰਿਹਾ ਸੀ, ਸਾਈਕਲ ਇੱਧਰ ਜਾ ਰਹੀ ਸੀ।
ਓਵਰ ਸਪੀਡ ਹੈਗਾ ਸੀਗਾ ਇਹ?
ਹਾਂ ਜੀ, ਉਹ ਭਰੀ ਪਈ ਹੈ, ਸੰਭਲਦਾ ਹੀ ਨਹੀਂ ਪਿਆ। ਉਹ ਤਿਲਕਣ ਦੇਖੋ ਕਿੰਨੀ ਹੈ, ਤਿਲਕਣ ਦੇ ਵਿੱਚ।
ਤੇ ਡਰਾਈਵਰ ਹੈਗਾ ਇਹ ਤੇ ਭੱਜ ਗਿਆ?
ਡਰਾਈਵਰ ਇੱਥੇ ਆ ਖੜਾ ਸੀ ਡਰਾਈਵਰ।
ਉਹ ਥੱਲੇ ਫੜ, ਪਿਛਲੇ ਪਾਸੇ ਫੜੋ।
ਅੱਗੇ ਲਾ ਪਰਲੇ ਪਾਸੇ, ਇੱਧਰ ਮੂੰਹ ਕਰ, ਇੱਧਰ ਚਾਚਾ, ਇੱਧਰ।
ਨਹੀਂ, ਇੱਧਰ ਆ, ਇੱਧਰੋਂ ਲੈ ਬਾਈ, ਇੱਧਰੋਂ ਲੈ ਜੀ।
ਇੱਧਰ ਬਾਹਰੋਂ ਬਾਹਰ ਜਾਏਗਾ।
ਚੱਲ ਬਾਈ ਬੈ।
ਆ ਟਰੈਕਟਰ ਨਾਲ ਲੈ ਕੇ ਜਾ ਚਾਚਾ, ਇੱਧਰ ਲੈ ਕੇ ਜਾ, ਇਸ ਪਾਸੇ ਇੱਧਰ ਲੈ ਕੇ ਜਾਏਗਾ ਸਿਵਲ ਹਸਪੀਟਲ, ਸਰਕਾਰੀ ਹਸਪਤਾਲ ਲੈ ਕੇ ਜਾ।
ਨਹੀਂ, ਇੱਧਰੋਂ ਹੀ ਕੱਢੂਗਾ ਫਿਰ, ਇੱਧਰੋਂ ਨਿਕਲਣੀ ਵੀ ਨਹੀਂ।
ਆਣਗੇ ਬਾਹਰੋਂ ਬਾਹਰ ਲੈ ਜਾਏਗਾ, ਫਲਾਈਓਵਰ ਚੜਾ ਦੋ। ਉਧਰ ਖੱਡੇ ਬੜੇ।
ਲੈ ਜਾ, ਕੋਈ ਨਹੀਂ, ਮੈਂ ਹੈਗਾ ਯਾਰ ਇੱਥੇ। ਲੈ, ਲੈ ਚਾਚਾ, ਲੈ ਜਾ।
ਆ ਨਾਲ ਹੀ ਆ ਜਾ ਬਾਈ, ਤੂੰ ਨਾਲ ਹੀ ਆ ਜਾ ਬਾਈ, ਰੁਕ ਇੱਕ ਮਿੰਟ ਯਾਰ।
ਚੱਲ ਚੱਲ।
ਉਹਨੂੰ ਫੜ ਲੈ। ਲੈ ਗਏ, ਹਸਪੀਟਲ ਲੈ ਗਏ।
ਲਵਾਈ ਬਾਬੂ ਮਾੜਾ। ਧਾਕੜ ਲਿਖਿਆ ਅੱਗੇ ਆ।
ਪਤਾ ਨਹੀਂ, ਕਹਿੰਦੇ ਲੱਤ ਲੁੱਤ ਟੁੱਟ ਗਈ, ਕਹਿੰਦੇ ਲੱਤ ਲੁੱਤ ਟੁੱਟ ਗਈ ਬੰਦੇ ਦੀ। ਉੱਥੋਂ ਲਿਆ ਮੋੜ ਤੇ ਆਇਆ ਨੂੰ ਲੜਾਈ ਹੋਈ ਨਹੀਂ ਹੋਣੀ।
ਜੀ ਸਰ, ਕੀ ਗੱਲ ਕੀ ਹੋਈ ਹੈ? ਕਿਵੇਂ ਐਕਸੀਡੈਂਟ ਹੋਇਆ?
ਭਾਜੀ, ਫਲਾਈਓਵਰ ਇਹ ਟਰੈਕਟਰ ਮਹਿੰਦਰਾ 265 ਉਧਰ ਉਤਰਿਆ, ਇਧਰੋਂ ਵਾਪਸੀ ਜਦੋਂ ਮੁੜਿਆ, ਉਹ ਪਰਲੀ ਸਾਈਡ ਸਾਈਕਲ ਤੇ ਜਾ ਰਿਹਾ ਸੀ ਆਪਦਾ, ਇਹ ਉਹਦੀ ਸਾਈਡ ਤੋਂ ਪਿੱਛੋਂ ਵੱਜਿਆ।
ਜੀ।
ਪਿੱਛੋਂ ਵੱਜਿਆ ਨੇ ਸਾਈਡ ਟਰੈਕਟਰ ਅੱਗੋਂ ਚੱਕਿਆ ਗਿਆ, ਚੱਕਣ ਕਰਕੇ ਜਦੋਂ ਬ੍ਰੇਕ ਮਾਰੀ, ਉਹ ਘੁੰਮ ਕੇ ਉਹਨੂੰ ਵਿੱਚ ਲੈ ਲਿਆ।
ਉਹ ਸਾਈਕਲ ਤੇ ਜਾ ਰਿਹਾ ਸੀ ਬੰਦਾ?
ਉਹ ਸਾਈਕਲ ਤੇ ਜਾ ਰਿਹਾ ਸੀ ਅੱਗੇ ਵਿਚਾਰਾ।
ਤੇ ਇਹ ਰੋਂਗ ਸਾਈਡ ਆ ਰਿਹਾ ਟਰੈਕਟਰ?
ਇਹ ਰੋਂਗ ਸਾਈਡ ਹੀ ਆ ਰਿਹਾ ਜੀ।
ਜੀ।
ਇਹ ਪਰਲੀ ਪਾਸੋਂ ਆ ਕੇ ਨਾ ਜੀ ਇਹਨੇ।
ਇੱਕ ਮਿੱਟੀ ਲੋਡ ਇਹਦੇ ਤੇ ਜੀ?
ਹਾਂਜੀ, ਮਿੱਟੀ ਲੋਡ ਹੈ ਜੀ।
ਤੇ ਐਸ ਓਵਰਲੋਡ ਕਰਕੇ ਹੋਇਆ ਇਹਦਾ ਕੰਮ?
ਲੱਗ ਤਾਂ ਰਿਹਾ ਜੀ ਓਵਰਲੋਡ ਕਰਕੇ, ਬਾਕੀ ਵੇਖੋ ਹੁਣ ਭਾਜੀ।
ਐਂਬੂਲੈਂਸ ਦਾ ਕੀ ਹੈਗਾ ਸੀਗਾ?
ਐਂਬੂਲੈਂਸ ਤਾਂ ਭਾਜੀ ਆਈ ਨਹੀਂ, ਅੱਧਾ ਪੌਣਾ ਘੰਟਾ ਹੋ ਗਿਆ ਫੋਨ ਕਰਾਉਣ। ਦੁਬਾਰਾ ਫੋਨ ਕੀਤਾ, ਉਹ ਕਹਿੰਦੇ ਸਾਡੇ ਕੋਲ ਕੋਈ ਸੁਵਿਧਾ ਹੈ ਨਹੀਂ ਗੀ, ਤੁਸੀਂ ਆਪਦਾ ਲੈ ਆਓ, ਕਿਸੇ ਵਹੀਕਲ ਵਗੈਰਾ ਤੇ ਪਾ ਕੇ ਲੈ ਆਓ।
ਕਿੰਨੀ ਕੁ ਸੱਟ ਵੱਜੀ ਹੈ ਜੀ ਬੰਦੇ ਦੇ?
ਸੱਟ ਤਾਂ ਗੋਡਾ ਲੱਗਦਾ ਗਿਆ ਜੀ, ਗੋਡਾ ਖਤਮ ਹੋ ਗਿਆ।
ਕਾਫੀ ਸੱਟ ਵੱਜੀ ਹੈ।
ਹਾਂਜੀ, ਗੋਡਾ ਗਿਆ ਜੀ, ਬਾਕੀ ਬੱਚਤ ਹੋ ਗਈ, ਕੁਛ ਇੱਧਰਲੀ ਬਾਹਾਂ ਤੇ ਆਈ ਜਾਂਦੇ ਵਿਚਾਰੇ ਤੇ।
ਕਿੰਨੇ ਵਜੇ ਐਕਸੀਡੈਂਟ ਹੋਇਆ ਹੈ ਜੀ?
ਆ ਹੁਣ ਹੀ ਭਾਜੀ 20-25 ਮਿੰਟ ਹੋਏ ਸਿਰਫ ਇੱਥੇ।
ਜੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਇਕਬਾਲ ਸਿੰਘ।
ਕੀ ਕਹੋਗੇ, ਮੰਨ ਲਓ ਪ੍ਰਸ਼ਾਸਨ ਨਹੀਂ ਪਹੁੰਚਿਆ ਮੌਕੇ ਤੇ, ਨਾ ਕੋਈ ਐਂਬੂਲੈਂਸ ਪਹੁੰਚੀ, ਨਾ ਕੋਈ ਪੁਲਿਸ ਪਹੁੰਚੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਹੁਣ ਇਹ ਤਾਂ ਪ੍ਰਸ਼ਾਸਨ ਦੀ ਨਿਗਰਾਨੀ, ਪਤਾ ਲੱਗ ਹੀ ਰਿਹਾ ਹੁਣ ਵੀ ਪਹੁੰਚਣਾ ਚਾਹੀਦਾ ਸੀ। ਆਪਣੇ ਸੁਰੱਖਿਆ ਵਾਸਤੇ ਹੀ ਇਹ ਵਹੀਕਲ ਬਣਾਏ ਆ, ਤੇ ਜੇ ਹੁਣ ਆਪਣੇ ਸੁਰੱਖਿਆ ਵਾਸਤੇ ਹੀ ਆ ਪਹੁੰਚੇ ਨਹੀਂ, ਤੇ ਫਿਰ ਹੁਣ ਕੀ ਕਹਿ ਸਕਦੇ ਆ ਸਰਕਾਰਾਂ ਨੂੰ।
108 ਤੇ ਫੋਨ ਕੀਤਾ ਸੀ?
ਕੀਤਾ ਭਾਜੀ 108।
ਤੇ 112 ਤੇ ਫੋਨ ਨਹੀਂ ਕੀਤਾ ਤੁਸੀਂ?
ਨਹੀਂ, ਉਹ ਦੋ ਤਿੰਨ ਜਣਿਆਂ ਨੇ ਹੋਰ ਮਿਲਾਇਆ ਜੀ ਫੋਨ, ਬਾਅਦ ਚੋਂ ਮਿਲਿਆ ਨਹੀਂ ਫੋਨ।
ਜੀ। ਕੋਈ ਪੀਸੀਆਰ ਵਾਲਿਆਂ ਨੂੰ ਵੀ ਕੀਤਾ ਸੀਗਾ?
ਨਹੀਂ, ਪੀਸੀਆਰ ਵਾਲਿਆਂ ਨੂੰ ਉਹਨਾਂ ਨੇ ਕੀਤਾ, ਮੈਂ ਨਹੀਂ ਕੀਤਾ ਪੀਸੀਆਰ ਵਾਲਿਆਂ ਨੂੰ ਫੋਨ, ਆਪ ਹੀ ਕੀਤਾ ਨਾ ਟਰੈਕਟਰ ਵਾਲਿਆਂ ਨੇ।
ਅੱਛਾ, ਤੁਸੀਂ ਨਹੀਂ। ਕੀ ਹੋਇਆ ਇੱਥੇ ਸਰ?
ਇਹ ਜੀ ਟਰੈਕਟਰ ਇਹਦੇ ਕੋਲ ਸੈੱਟ ਨਹੀਂ ਆਇਆ ਤੇ ਇਹਨੇ ਜਿਹੜਾ ਫਲਾਈਓਵਰ ਦੇ ਵਿੱਚੇ ਮਾਰ ਦਿੱਤਾ।
ਜੀ।
ਤੇ ਅੱਗੇ ਜਿਹੜਾ ਇਹ ਇੱਕ ਸੀਗਾ ਸਾਈਕਲ ਸਵਾਰ, ਉਹਦੇ ਵਿੱਚ ਵੱਜ ਗਿਆ ਜੀ।
ਜੀ।
ਤੇ ਉਹਦੇ ਚੋਟ ਵੀ ਕਾਫੀ ਲੱਗ ਗਈ, ਉਹਦੇ ਗੋਡੇ ਦੇ ਵਿੱਚ ਮੋਹਰਾ ਨਿਕਲ ਗਿਆ ਜੀ।
ਅੱਛਾ, ਯਾਨੀ ਕਿ ਟੁੱਟ ਗਿਆ ਹੈ ਪੈਰ?
ਗੋਡਾ, ਗੋਡਾ।
ਜੀ।
ਬਾਕੀ ਜਿਹੜਾ ਇਹ ਉਹਨੂੰ ਭੇਜ ਦਿੱਤਾ, ਹਸਪੀਟਲ ਭੇਜਿਆ ਏ ਤੇ।
ਇਹ ਹਸਪੀਟਲ ਇਹ ਰਿਕਸ਼ੇ ਦੇ ਇਹਨੂੰ ਰੇਹੜੀ ਤੇ ਕਿਉਂ ਭੇਜਿਆ ਹੈ?
ਐਂਬੂਲੈਂਸ ਨੂੰ ਫੋਨ ਕੀਤਾ ਸੀਗਾ ਜੀ, ਐਂਬੂਲੈਂਸ ਕਹਿੰਦੇ ਜੀ ਬਹੁਤ ਬਿਜ਼ੀ ਹੈਗੀ ਹੈ ਤੇ ਤੁਸੀਂ ਕੋਈ ਪ੍ਰਾਈਵੇਟ ਵਹੀਕਲ ਕਰਕੇ ਲੈ ਜਾਓ।
ਜੀ। ਐਂਬੂਲੈਂਸ ਬਿਜ਼ੀ ਹੈ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਵੀ ਸਾਡੇ ਕੋਲ ਪੂਰੇ ਸਾਧਨ, ਨਵੀਂ ਐਂਬੂਲੈਂਸ ਦਿੱਤੀਆਂ ਨੇ।
ਦੇਖੋ ਜੀ, ਮੈਂ ਤਾਂ ਫੋਨ ਕੀਤਾ, ਪੀਸੀਆਰ ਨੂੰ ਵੀ ਫੋਨ ਕੀਤਾ 100 ਨੰਬਰ ਤੇ, ਉਹ ਕਹਿੰਦੇ ਅਸੀਂ ਭੇਜਦੇ ਹਾਂ ਹੁਣੇ।
ਐਂਬੂਲੈਂਸ ਨਹੀਂ ਆਈ?
ਐਂਬੂਲੈਂਸ ਨਹੀਂ ਆਈ।
ਕਿੰਨੀ ਦੇਰ ਪਹਿਲਾਂ ਫੋਨ ਕੀਤਾ ਸੀ ਤੁਸੀਂ?
ਨਾਲੇ ਸਰਕਾਰੀ ਹਸਪੀਟਲ ਵਾਲਿਆਂ ਨੂੰ ਸੂਚਿਤ ਕੀਤਾ ਜਾਵੇ, ਗੱਡੀਆਂ ਹੋਰ ਵਧਾਈਆਂ ਜਾਣ ਜੇ
ਹੋ ਗਏ 15-20 ਮਿੰਟ ਹੋ ਗਏ।
ਅੱਛਾ, 20-25 ਮਿੰਟ ਜੀ।
ਗੱਡੀਆਂ ਨਹੀਂ ਹੈਗੀਆਂ। ਸਰਕਾਰੀ ਹਸਪੀਟਲ ਵਾਲਿਆਂ ਨੂੰ ਸੂਚਿਤ ਕੀਤਾ ਜਾਵੇ, ਜੇ ਗੱਡੀਆਂ ਨਹੀਂ ਹੈਗੀਆਂ ਤੇ ਗੱਡੀਆਂ ਹੋਰ ਵਧਾਈਆਂ ਜਾਣ।
ਜੀ।
ਇਹ ਪੰਜਾਬ ਸਰਕਾਰ ਨੂੰ ਮੇਰਾ ਚੈਲੰਜ ਹੈ, ਇਹ ਗੱਡੀਆਂ ਵਧਾਓ। ਜਦੋਂ ਬੰਦਾ ਇੱਥੇ ਪਿਆ ਹੋਇਆ, ਜੇ ਬੰਦੇ ਦੀ ਉਹਦੇ ਰੱਖਿਆ ਕਰਨ ਵਾਸਤੇ ਐਂਬੂਲੈਂਸ ਨੂੰ ਫੋਨ ਕੀਤਾ ਜੀ, ਜੇ ਐਂਬੂਲੈਂਸ ਨਹੀਂ ਆਂਦੀ ਹੈ, ਉਹ ਕਹਿੰਦੇ ਸਾਡੇ ਕੋਲ ਗੱਡੀ ਹੈ ਨਹੀਂ।
ਜੀ।
ਹਾਂਜੀ।
ਤੇ ਸਰਕਾਰ ਤਾਂ ਕਹਿੰਦੀ ਬਹੁਤ ਗੱਡੀਆਂ ਸਾਡੇ ਕੋਲ।
ਜੇ ਸਰਕਾਰ ਕੋਲ ਗੱਡੀ ਹੈਗੀ ਤੇ ਫਿਰ ਗੱਲੀ ਜਾਂਦੀ।
ਕਿੰਨੀ ਦੇਰ ਹੋ ਗਈ ਐਕਸੀਡੈਂਟ ਨੂੰ?
ਇਹਨੂੰ ਇੱਥੇ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਪਿਆ ਇਹਨੂੰ ਬੰਦੇ ਨੂੰ। ਅੱਧਾ ਘੰਟਾ ਤਾਂ ਪਹਿਲਾਂ ਫੋਨ ਕੀਤਾ ਹੋਇਆ ਉਹਨੂੰ।
ਜੀ।
ਹਾਂਜੀ।
ਕੋਈ ਵੀ ਨਹੀਂ ਆਇਆ?
ਇਹ ਫਲਾਵਰ ਓਵਰ ਤੇ ਲੈਣ ਲੱਗੇ ਗੱਡੀ ਆ, ਟਰੈਕਟਰ ਜਿਹੜਾ ਵੱਜਿਆ ਹੈ, ਉਹ ਜਿਹੜਾ ਫਲਾਈਓਵਰ ਹੈਗਾ ਉਹ ਕੰਧ ਦੇ ਨਾਲ ਚੰਬੜ ਗਿਆ ਜਾ ਕੇ ਸਾਈਕਲ, ਉਹਦੇ ਸਰੀਆ ਵੜ ਗਿਆ ਉਹਦੇ ਪੈਰ 'ਚ, ਉਹਦੀ ਲੱਤ ਕਿਸੇ ਕੰਮ ਦੀ ਨਹੀਂ ਰਹਿ ਗਈ।
ਹੂੰ ਹੂੰ ਜੀ।
ਉਹਦਾ ਹੁਣ ਕੀ ਕੀਤਾ ਜਾਵੇ?
ਇਹਦੇ ਲੱਦਾ ਕੀ ਹੈ ਟਰੈਕਟਰ ਦੇ ਵਿੱਚ?
ਇਹਦੇ ਭਾਈ ਮੱਟੀ।
ਮਿੱਟੀ ਹੈਗੀ ਹੈ।
ਹਾਂਜੀ।
ਅੱਛਾ, ਇਹ ਕਿਹੜੇ ਪਾਸੋਂ ਆ ਰਿਹਾ ਸੀਗਾ? ਐਕਸੀਡੈਂਟ ਕਿੱਥੇ ਹੋਇਆ ਇਹ?
ਇਹਦਾ ਰੋਡ ਹੀ ਨਹੀਂ ਇਸ ਕਾਰਨ ਉਹ ਦੂਜੇ ਹੱਥ ਤੇ ਹੈਗਾ ਸੀ, ਇਹ
ਫਾਜ਼ਿਲਕਾ ਤੋਂ ਆ ਰਿਹਾ ਸੀ।
ਜੀ।
ਤਾਂ ਗਲਤ ਰੋਡ ਤੇ ਆ ਰਿਹਾ ਸੀ।
ਗਲਤ ਰੋਡ ਤੇ ਹੈਗਾ।
ਹਾਂਜੀ।
ਕੀ ਨਾਂ ਤੁਹਾਡਾ?
ਸੰਜੇ।
ਕੁੱਲ ਮਿਲਾ ਕੇ ਯਾਰ ਜਿਸ ਹਿਸਾਬ ਨਾਲ ਆਇਆ ਟਰੈਕਟਰ ਬਚਤ ਹੋ ਗਈ। ਨਹੀਂ ਤਾਂ ਜਿਵੇਂ ਸਿਰ ਨੂੰ ਲੱਗ ਗਿਆ ਤਾਂ ਟੁੱਟੀ ਹੋਣੀ ਹੈ। ਬਚਾਅ ਹੋ ਗਿਆ, ਬਹੁਤ ਬਚਾਅ ਹੋ ਗਿਆ। ਚਲੋ ਇੰਨੇ ਨਾਲ ਬਚਾਅ ਬਚਤ ਹੋ ਗਈ ਬਹੁਤ ਜ਼ਿਆਦਾ ਫਿਰ ਵੀ।
ਭਾਈ ਸੈਂਡ ਕਰਤੀ, ਮੈਂ ਚੱਲਿਆ ਜੋਬ ਤੇ ਆਣਾ।
ਆਹ ਦੇਖੋ ਜੀ, ਮੁੰਡੇ ਦਾ ਹਾਲ ਦੇਖੋ।
ਉਹ ਪਿੱਛੇ ਰਹੀ ਹੈ।
ਜਿੰਮੀ ਜੀ, ਕੀ ਮਾਮਲਾ ਕੀ ਹੋਇਆ ਜੀ ਇਹ?
ਮਾਮਲਾ ਕੀ ਹੈ ਸਾਹਿਲ ਜੀ, ਮੈਂ ਡਿਊਟੀ ਚੱਲਿਆ ਸੀ ਤੇ ਉੱਥੇ ਇੰਨਾ ਰਸ਼ ਹੋਇਆ ਪਿਆ ਬੇਅੰਤ। ਜਾ ਕੇ ਦੇਖਿਆ ਮੁੰਡਾ ਮਹੱਲੇ ਦਾ, ਉੱਥੇ ਇੰਨਾ ਰਸ਼, ਕਿਸੇ ਨੂੰ ਕੁਝ ਨਹੀਂ ਕੀਤਾ। ਮੈਂ ਐਂਬੂਲੈਂਸ ਨੂੰ ਫੋਨ ਕੀਤਾ, ਐਂਬੂਲੈਂਸ ਵਾਲੇ ਕਹਿੰਦੇ ਵੀ ਆਪਦਾ ਸਾਧਨ ਲਿਆਓ, ਸਾਡੇ ਕੋਲ ਕੋਈ ਸਾਧਨ ਨਹੀਂ ਹੈ। ਆਹ ਥੋੜਾ ਹਾਲ ਹੈ ਯਾਰ।
ਕਿਹੜੇ ਨੰਬਰ ਤੇ ਫੋਨ ਕੀਤਾ ਜੀ ਤੁਸੀਂ?
108 ਨੰਬਰ ਐਮਰਜੈਂਸੀ ਵਾਲੇ ਤੇ।
ਕੀ ਕਹਿੰਦੇ, ਸਾਡੇ ਕੋਲ ਕੋਈ ਐਂਬੂਲੈਂਸ ਨਹੀਂ ਹੈ?
ਹੈ ਹੀ ਨਹੀਂ ਕਹਿੰਦਾ।
ਹੁਣ ਕਿਹਦੇ ਤੇ ਲੈ ਕੇ ਆਏ ਹੋ?
ਹੁਣ ਮੈਂ ਹਾਲ ਦੇਖੋ ਤੁਹਾਡੇ ਸਾਹਮਣੇ ਰੇੜੀ ਹੈ, ਰੇੜੀ ਤੇ ਲੈ ਕੇ ਆਇਆ।
ਰੇੜੀ ਤੇ ਲੈ ਕੇ ਆਏ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਾਜ਼ਿਲਕਾ ਦੇ ਸਿਵਲ ਹਸਪੀਟਲ ਤੋਂ, ਜਿੱਥੇ ਇੱਕ ਐਕਸੀਡੈਂਟ ਹੋ ਜਾਂਦਾ ਹੈ ਤੇ ਐਕਸੀਡੈਂਟ ਤੋਂ ਬਾਅਦ ਜਦੋਂ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ 108 ਤੇ, ਤਾਂ ਉਹਨਾਂ ਵੱਲੋਂ ਜਵਾਬ ਮਿਲਦਾ ਸਾਡੇ ਕੋਲ ਐਂਬੂਲੈਂਸ ਨਹੀਂ ਹੈ, ਤੁਸੀਂ ਆਦੇ ਵਹੀਕਲ ਤੇ ਪੇਸ਼ੈਂਟ ਨੂੰ ਹਸਪੀਟਲ ਲੈ ਆਓ। ਤਾਂ ਇੱਕ ਬੜੀ ਦੁਖਦਾਈ ਗੱਲ ਹੈ ਵੀ ਐਂਬੂਲੈਂਸ ਜੋ ਨਹੀਂ ਅਵੇਲੇਬਲ ਹੋਈ ਤਾਂ ਵਿਅਕਤੀ ਨੂੰ ਪੀਟਰ ਰੇੜੇ ਤੇ ਲੈ ਕੇ ਅੱਜ ਫਾਜ਼ਿਲਕਾ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਹੈ। ਇਹ ਕਿਹਾ ਜਾ ਰਿਹਾ ਹੈ ਵੀ ਪੇਸ਼ੈਂਟ ਲਗਭਗ ਉੱਥੇ ਕਾਫੀ ਦੇਰ ਤੋਂ ਪਿਆ ਸੀ ਤੇ ਐਂਬੂਲੈਂਸ ਨਾ ਮਿਲਣ ਦੇ ਕਾਰਨ ਇਹ ਪੇਸ਼ੈਂਟ ਉੱਥੇ ਤੜਪ ਰਿਹਾ ਸੀ। ਤਾਂ ਹੁਣ ਜੋ ਯੁਵਕ ਉੱਥੋਂ ਲੰਘ ਰਹੇ ਸੀ ਤਾਂ ਯੁਵਕਾਂ ਵੱਲੋਂ ਇਸ ਪੇਸ਼ੈਂਟ ਨੂੰ ਪੀਟਰ ਰੇੜੇ ਦੇ ਵਿੱਚ ਫਾਜ਼ਿਲਕਾ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਦੇ ਸਿਵਲ ਹਸਪੀਟਲ ਤੋਂ। ਨਾਂ ਹੈ ਆਪਣਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਬੱਬੀ ਖੋਸਾ।
ਕੀ ਮਾਮਲਾ ਕੀ ਹੋਇਆ ਜੀ ਇਹ?
ਮੈਨੂੰ ਤਾਂ ਪੂਰਾ ਸ਼ੱਕ ਪੈਂਦਾ ਵੀ ਟਰੈਕਟਰ ਉਲਟ ਸਾਈਡ ਮੁੜਦੇ ਜਦੋਂ ਉਧਰਲੇ ਪਾਸੇ ਪੁਲ ਦੇ ਨਾਲ, ਮੈਨੂੰ ਲੱਗਿਆ ਵੀ ਇਸ ਤਰ੍ਹਾਂ ਐਕਸੀਡੈਂਟ ਹੋਇਆ। ਮੈਂ ਤੁਹਾਡੀ ਤੁਸੀਂ ਜਦੋਂ ਗੱਡੀ ਮੋੜ ਰਹੇ ਸੀ ਮੋਟਰਸਾਈਕਲ ਦਾ ਬੁਲਟ, ਉਦੋਂ ਮੈਂ ਵੀ ਗੱਡੀ ਦੇ ਮਗਰ ਆ ਰਿਹਾ ਸੀ। ਮੈਂ ਵੀ ਮਹਿਸੂਸ ਕੀਤਾ ਕਿ ਰੇਹੜੀ ਤੇ ਲਿਜਾਇਆ ਜਾ ਰਿਹਾ, ਕਿ ਐਂਬੂਲੈਂਸ ਨਹੀਂ ਪਹੁੰਚੀ ਤਾਂ ਹੀ ਰੇਹੜੀ ਤੇ ਲਿਜਾਇਆ ਜਾ ਰਿਹਾ। ਤੇ ਇਸ ਕਰਕੇ ਐਂਬੂਲੈਂਸ ਦਾ ਪਹੁੰਚਣਾ ਬਹੁਤ ਜ਼ਰੂਰੀ ਸੀਗਾ। ਮੈਂ ਇੱਥੇ ਹਸਪੀਟਲ ਵੀ ਆਇਆ, ਸਟ੍ਰੈਚਰ ਤੇ ਬੰਦੇ ਆਪ ਹੀ ਲੈ ਕੇ ਆਏ, ਡਾਕਟਰ ਵਗੈਰਾ ਨਹੀਂ ਲੈ ਕੇ ਆਏ। ਸ਼ਾਇਦ ਕੀ ਪਤਾ ਡਾਕਟਰਾਂ ਦੀ ਘਾਟ ਹੋਵੇ ਕੀ ਪਤਾ।
ਜੀ।